ਮੈਂ ਆਪਣੀ ਆਵਾਜ਼ ਨਾਲ ਖੋਜਾਂ ਨੂੰ ਕਿਵੇਂ ਬਿਹਤਰ ਬਣਾ ਸਕਦੀ ਹਾਂ? ਮੈਂ ਗੂਗਲ ਦੀ ਵਰਤੋਂ ਕਰਕੇ ਆਵਾਜ਼ ਦੀ ਮਦਦ ਨਾਲ ਇੰਟਰਨੈਟ 'ਤੇ ਜਾਣਕਾਰੀ ਦੀ ਖੋਜ ਕਰਨ ਦਾ ਅਭਿਆਸ ਕਰ ਰਹੀ ਹਾਂ। ਇੱਥੇ ਹਰ ਕਿਸਮ ਦੇ ਵਿਸ਼ਿਆਂ 'ਤੇ ਬਹੁਤ ਉਪਯੋਗੀ ਜਾਣਕਾਰੀ ਮਿਲਦੀ ਹੈ। ਉਦਾਹਰਨ ਲਈ, ਤੁਸੀਂ ਆਪਣੇ ਬੱਚਿਆਂ ਲਈ ਵੀਡੀਓਜ਼ ਲੱਭ ਸਕਦੇ ਹੋ, ਜਾਂ ਕੱਪੜੇ ਨੂੰ ਕਿਵੇਂ ਸਿਲਣਾ ਹੈ ਜਾਂ ਸੁਧਾਰਨਾ ਹੈ, ਜਾਂ ਪੈਸੇ ਨੂੰ ਕਿਵੇਂ ਮੈਨੇਜ ਕਰਨਾ ਜਾਂ ਬਚਾਉਣਾ ਹੈ, ਇਸ ਦੇ ਵੀਡੀਓਜ਼ ਵੇਖ ਸਕਦੇ ਹੋ। ਕਈ ਵਾਰ ਮੈਨੂੰ ਕੁਝ ਕੋਸ਼ਿਸ਼ਾਂ ਕਰਨੀਆਂ ਪੈਂਦੀਆਂ ਹਨ ਇਹ ਪਤਾ ਕਰਨ ਲਈ ਕਿ ਮੈਨੂੰ ਕੀ ਚਾਹੀਦਾ ਹੈ, ਪਰ ਮੈਂ ਰੋਜ਼ ਕੋਸ਼ਿਸ਼ ਕਰਦੀ ਹਾਂ ਅਤੇ ਹੁਣ ਆਪਣੇ ਪਰਿਵਾਰ, ਘਰ ਅਤੇ ਕੰਮ ਬਾਰੇ ਜ਼ਰੂਰੀ ਜਾਣਕਾਰੀਆਂ ਪਤਾ ਕਰਨ ਵਿੱਚ ਹੋਰ ਬਿਹਤਰ ਹੁੰਦੀ ਜਾ ਰਹੀ ਹਾਂ। ਆਓ ਮੈਂ ਤੁਹਾਨੂੰ ਵਿਖਾਉਂਦੀ ਹਾਂ ਮੈਂ ਆਪਣੀ ਖੋਜਾਂ ਨੂੰ ਬਿਹਤਰ ਬਣਾਉਣ ਲਈ ਕੀ ਕਰਦੀ ਹਾਂ ਅਤੇ ਕਿਵੇਂ ਜਾਣਕਾਰੀ ਲੱਭਦੀ ਹਾਂ। ਸਭ ਤੋਂ ਪਹਿਲਾਂ ਮੈਂ ਆਪਣਾ ਫੋਨ ਚੁੱਕਦੀ ਹਾਂ, ਫਿਰ ਮੈਂ ਆਪਣੇ ਫੋਨ ਦੇ ਹੇਠਾਂ ਵੱਡੇ ਬਟਨ ਨੂੰ ਦਬਾ ਕੇ ਰੱਖਦੀ ਹਾਂ। ਉਸ ਤੋਂ ਬਾਅਦ ਗੂਗਲ ਅਸਿਸਟੈਂਟ ਨਾਂ ਦੀ ਇੱਕ ਚੀਜ਼ ਖੁੱਲ੍ਹ ਜਾਂਦੀ ਹੈ। ਇਸ ਦੀ ਮਦਦ ਨਾਲ ਮੈਂ ਇੰਟਰਨੈਟ ਤੋਂ ਕੁਝ ਵੀ ਲੱਭ ਸਕਦੀ ਹਾਂ। ਤੁਹਾਨੂੰ ਇੱਕ ਮਾਈਕ ਦਾ ਬਟਨ ਦਿਖਾਈ ਦੇ ਰਿਹਾ ਹੈ। ਮੈਨੂੰ ਇਸ ਮਾਈਕ ਨੂੰ ਉਂਗਲੀ ਨਾਲ ਦਬਾ ਕੇ ਰੱਖਣ ਦੀ ਲੋੜ ਹੈ ਅਤੇ ਜਦੋਂ ਮੈਂ ਇੱਥੇ ਉਹ ਕਹਾਂਗੀ ਜੋ ਵੀ ਮੈਂ ਲੱਭ ਰਹੀ ਹਾਂ, ਗੂਗਲ ਅਸਿਸਟੈਂਟ ਉਹ ਮੇਰੇ ਲਈ ਲੱਭ ਲਵੇਗਾ। ਉਦਾਹਰਨ ਲਈ, ਜੇਕਰ ਮੈਨੂੰ ਆਪਣੇ ਬੱਚਿਆਂ ਦੀ ਸਿੱਖਿਆ ਲਈ ਮਦਦਗਾਰ ਵੀਡੀਓਜ਼ ਲੱਭਣੀ ਹੋਵੇ, ਮੈਂ ਕਹਾਂਗੀ ਬੱਚਿਆਂ ਲਈ ਐਜੂਕੇਸ਼ਨਲ ਵੀਡੀਓਜ਼। ਉਸ ਤੋਂ ਬਾਅਦ ਗੂਗਲ ਅਸਿਸਟੈਂਟ ਮੈਨੂੰ ਵੱਖ-ਵੱਖ ਵੀਡੀਓਜ਼ ਦਿਖਾਉਂਦਾ ਹੈ। ਯਾਦ ਰੱਖੋ, ਤੁਹਾਡੇ ਫੋਨ 'ਤੇ ਤੁਹਾਨੂੰ ਬਹੁਤ ਸਾਰੇ ਵੱਖ-ਵੱਖ ਵੀਡੀਓਜ਼ ਮਿਲਣਗੇ ਕਿਉਂਕਿ ਇੰਟਰਨੈਟ 'ਤੇ ਬਹੁਤ ਸਾਰੀ ਜਾਣਕਾਰੀ ਹੈ। ਹਰ ਵੀਡੀਓ ਲਈ ਤੁਹਾਨੂੰ ਇੱਕ ਛੋਟੀ ਜਿਹੀ ਫੋਟੋ ਦਿਖਾਈ ਦੇਵੇਗੀ, ਜਿਸ ਨਾਲ ਤੁਹਾਨੂੰ ਇਹ ਆਈਡੀਆ ਹੋਵੇਗਾ ਕਿ ਵੀਡੀਓ ਕਿਸ ਬਾਰੇ ਆ। ਇਸ ਸਮੇਂ ਬਹੁਤ ਸਾਰੇ ਵੱਖ-ਵੱਖ ਵੀਡੀਓਜ਼ ਹਨ ਅਤੇ ਇਹਨਾਂ ਵਿੱਚੋਂ ਕੁਝ ਤੇ ਉਹ ਹਨ ਜਿਹੜੇ ਮੇਰੇ ਕੰਮ ਦੇ ਵੀ ਨਹੀਂ ਹੈਗੇ। ਮੈਂ ਇੱਕ ਹੋਰ ਵਾਰ ਕੋਸ਼ਿਸ਼ ਕਰਦੀ ਹਾਂ। ਮੈਂ ਗੂਗਲ ਅਸਿਸਟੈਂਟ 'ਤੇ ਵਾਪਸ ਜਾਂਦੀ ਹਾਂ ਅਤੇ ਮੇਰੀ ਧੀ ਨੂੰ ਜਿਸ ਵਿਸ਼ੇ ਬਾਰੇ ਸਿੱਖਣਾ ਹੈ, ਉਹ ਸਾਫ਼-ਸਾਫ਼ ਕਹਿੰਦੀ ਹਾਂ, ਜਿਵੇਂ ਕਿ ਅਲਫਾਬੈਟ ਵੀਡੀਓਜ਼। ਯਾਦ ਰੱਖੋ, ਵੀਡੀਓ ਸ਼ਬਦ ਨੂੰ ਕਹਿਣਾ ਬਹੁਤ ਜ਼ਰੂਰੀ ਹੈ ਕਿਉਂਕਿ ਮੈਂ ਫੋਟੋਜ਼ ਜਾਂ ਟੈਕਸਟ ਨਹੀਂ, ਸਿਰਫ ਵੀਡੀਓਜ਼ ਵੇਖਣਾ ਚਾਹੁੰਦੀ ਹਾਂ। ਵੇਖੋ, ਹੁਣ ਜਿਹੜੇ ਵੀਡੀਓਜ਼ ਮੈਨੂੰ ਵਿਖਾ ਰਿਹਾ ਹੈ, ਉਹ ਸਾਰੇ ਅਲਫਾਬੈਟਸ ਬਾਰੇ ਹਨ, ਪਰ ਇਹ ਸਭ ਅੰਗਰੇਜ਼ੀ ਵਿੱਚ ਹਨ। ਮੈਂ ਹਿੰਦੀ ਜਾਂ ਤਮਿਲ ਵਿੱਚ ਵੀਡੀਓਜ਼ ਵੇਖਣਾ ਚਾਹੁੰਦੀ ਹਾਂ। ਮੈਂ ਦੁਬਾਰਾ ਵਾਪਸ ਜਾਂਦੀ ਹਾਂ ਅਤੇ ਇਸ ਵਾਰ ਮੈਂ ਕਹਿੰਦੀ ਹਾਂ ਹਿੰਦੀ ਜਾਂ ਤਮਿਲ ਅਲਫਾਬੈਟ ਵੀਡੀਓਜ਼। ਬਿਲਕੁਲ ਇਹ ਮੇਰੀ ਧੀ ਨੂੰ ਚਾਹੀਦਾ ਸੀ। ਇਹ ਵੀਡੀਓ ਮੈਨੂੰ ਬਹੁਤ ਮਜ਼ੇਦਾਰ ਅਤੇ ਰੰਗੀਨ ਦਿਖਾਈ ਦੇ ਰਿਹਾ ਹੈ। ਮੈਂ ਇਸ 'ਤੇ ਕਲਿੱਕ ਕਰਦੀ ਹਾਂ। ਉਸ ਤੋਂ ਬਾਅਦ ਮੈਂ ਤਿਕੋਣ ਵਾਂਗ ਦਿਸਣ ਵਾਲੇ ਇਸ ਬਟਨ ਨੂੰ ਦਬਾਉਂਦੀ ਹਾਂ ਅਤੇ ਅਸੀਂ ਸਾਰੇ ਇਕੱਠੇ ਇਸ ਨੂੰ ਵੇਖਦੇ ਹਾਂ। ਤੁਸੀਂ ਇੱਕੋ ਹੀ ਸਮੇਂ 'ਤੇ ਬਹੁਤ ਸਾਰੀ ਵੱਖ-ਵੱਖ ਵੀਡੀਓਜ਼ ਲੱਭਣ ਲਈ ਗੂਗਲ ਅਸਿਸਟੈਂਟ ਦੀ ਵਰਤੋਂ ਕਰ ਸਕਦੇ ਹੋ। ਯਾਦ ਰੱਖੋ, ਹੋ ਸਕਦਾ ਹੈ ਤੁਹਾਨੂੰ ਕਈ ਵਾਰ ਇਹ ਕਰਨਾ ਪਵੇ ਤਾਂ ਜੋ ਗੂਗਲ ਅਸਿਸਟੈਂਟ ਚੰਗੀ ਤਰ੍ਹਾਂ ਤੁਹਾਡੀ ਗੱਲ ਸਮਝ ਸਕੇ। ਮੈਨੂੰ ਸ਼ੁਰੂਆਤ ਵਿੱਚ ਬਹੁਤ ਗੁੱਸਾ ਆਉਂਦਾ ਸੀ ਕਿਉਂਕਿ ਮੈਨੂੰ ਕਈ ਵਾਰ ਲੱਭਣਾ ਪੈਂਦਾ ਸੀ, ਪਰ ਕਿਸੇ ਵੀ ਨਈ ਚੀਜ਼ ਨੂੰ ਸਿੱਖਣ ਲਈ ਅਭਿਆਸ ਤੇ ਕਰਨਾ ਪੈਂਦਾ ਹੈ। ਤੁਸੀਂ ਵੀ ਅਭਿਆਸ ਕਰਕੇ ਵੌਇਸ ਸਰਚ ਐਕਸਪਰਟ ਬਣ ਸਕਦੇ ਹੋ। ਵੀਡੀਓ ਵੇਖਣ ਲਈ ਤੁਹਾਡਾ ਧੰਨਵਾਦ। ਅਭਿਆਸ ਕਰਦੇ ਰਹੋ।